ਚਮਰਟਾ ਗਾਠਨ ਜਨਈ, ਲੋਕ ਗਠਾਵੈ ਪਣਹੀ। ਰਹਾਉ। ਆਰ ਨਹੀਂ ਜਹ ਤੋਪੋ, ਨਹੀਂ ਰਾਂਬੀ ਥਾਉ ਰੋਪੋ। ਲੋਗ ਗੰਟ ਗੰਟ ਖਰਾ ਬਿਗੂਚਾ, ਹਉ ਬਿਨ ਗਾਂਠੇ ਜਾਏ ਪਹੁੰਚਾ। Ravidass ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਚਮਰਟਾ ਗਾਠਣ ਜਨਈ।
ਹੁਣ ਅੱਗੇ ਭੇਦ ਦੀ ਗੱਲ ਦੱਸਦੀ ਸੱਚ। ਉਹ ਕਹਿੰਦਾ ਭਾਈ ਚਲੋ ਮੈਂ ਚਮਰਟਾ ਹੀ ਹਾਂ, ਚਮਾਰ, ਪਰ ਇੱਕ ਗੱਲ ਸੱਚ ਹੈ, ਹੁਣ ਮੈਂ ਸੱਚ ਬੋਲਣ ਲੱਗਿਆ, ਚਾਹੇ ਤੁਸੀਂ ਇਹਨੂੰ ਹੰਕਾਰ ਕਹੋ ਚਾਹੇ ਬੁਰਾ ਕਹੋ। ਤੁਹਾਡੀ ਜਾਣਕਾਰੀ ਖਾਤਰ ਮੈਂ ਦੱਸਦਾ, ਮੈਂ ਗੱਠਣ ਜਾਣਦਾ, ਪਰ ਤੁਹਾਡੇ ਆਪਣੇ ਮੂਲ ਨਾਲ ਜੋੜਨ ਜਾਣਦਾ। ਜਾਣਦਾ ਮੈਂ ਕਿਵੇਂ ਗੱਠੀ ਦਾ, ਕਿ ਮੈਂ ਆਪਣਾ ਆਪ ਗੱਠ ਲਿਆ। ਗਾਂਠਣ ਜਨ ਈ, ਮੈਂ ਗੱਠਣ, ਗਾਂਠਣ ਲਫ਼ਜ਼ ਹੈ, ਨੰਨਾ ਨਾਲ ਹੈ, ਗਾਂਠ ਨਾ ਜਾਣੀ ਕਰਤਾ ਪੰਡਤ ਨੇ ਉਲਟਾ ਕਰਤਾ ਨਾ। ਕਿਉਂ ਜੇ ਕਹਿੰਦਾ ਚਮਰਟਾ ਗੱਠਣ ਜਾਣਦਾ ਫੇਰ ਤਾਂ ਹੱਦਕ ਬਹੁਤ ਸੀ ਨਾ ਪੰਡਤ ਦੀ।
ਗਾਂਠ ਨਾ ਜਨਈ ਬਣਾ।
ਹਾਂ, ਗਾਂਠ ਨਾ ਜਾਣੀ ਬਣਾਇਆ ਪੰਡਤ ਦੀ, ਰਹਿੰਦਾ ਕੱਖ ਨਹੀਂ ਸੀ ਜੇ ਅਰਥ ਕਰ ਦਿੰਦਾ, ਜੇ ਮੰਨ ਲੈਂਦਾ ਪੰਡਤ ਵੀ ਚਮਾਰ ਵੀ ਗੱਠਣ ਜਾਣਦਾ, ਪਰਮੇਸ਼ਰ ਗੰਢ ਜਾਣਦਾ, ਉਹਦਾ ਰਹਿੰਦਾ ਕੱਖ ਨਹੀਂ ਸੀ।
ਗਠਨ ਕਰ ਦਿੰਦਾ।
ਅਰਥ ਵਿਗਾੜੇ। ਗਾਂਠ ਨ ਜਾਣੀ,
ਚਮਰਟਾ ਗਾਂਠਨ ਜਨਈ, ਲੋਕ ਘਟਾਵੈ ਪਨਹੀ।
ਗੱਠਣ ਜਾਣਦਾ ਚਮਾਰ ਜੇ ਕਿਸੇ ਨੇ ਗਠਾਉਣੀ ਹੈ, ਪਰ ਮੇਰੇ ਤੋਂ ਤਾਂ ਲੋਕ ਜੁੱਤੀਆਂ ਹੀ ਗਠਾਉਂਦੇ ਨੇ ਵਿਚਾਰੇ,
ਲੋਕ ਘਟਾਵੈ ਪਨਹੀ।
ਉਹ ਵੀ ਗੱਠ ਦਿੰਦਾ ਮੈਂ, ਕੋਈ ਨਹੀਂ, ਮੇਰਾ ਕੰਮ ਹੈ। ਪਰ ਮੈਂ ਟੁੱਟੀ ਹੋਈ ਗੰਢਣ ਵੀ ਜਾਣਦਾ, ਟੁੱਟੀ ਗੰਢਣ ਹਾਰ ਗੋਪਾਲਾ, ਉਹ ਵੀ ਜਾਣਦਾ। ਮੇਰੇ ਕੋਲ ਆ ਜਾਂਦੇ ਨੇ, ਬਹਿ ਜਾਂਦੇ ਨੇ, ਜੁੱਤੀ ਟਕੇ ਦੀ ਦਾ ਫਿਕਰ ਹੈ, ਆਪ ਗੰਢੇ ਟੁੱਟੇ ਹੋਏ ਨੇ, ਆਪਣਾ ਫਿਕਰ ਨਹੀਂ ਇਹਨਾਂ ਨੂੰ। ਆਪਣੇ ਮੂਲ ਨਾਲ ਟੁੱਟੇ ਹੋਏ ਉਹਨਾਂ ਦਾ ਫਿਕਰ ਨਹੀਂ ਹੈ। ਆ ਜੁੱਤੀ ਇੱਕ ਟਕੇ ਦੀ ਦਾ ਫਿਕਰ ਪੈ ਜਾਂਦਾ, ਲੈ ਵੀ ਇਹ ਤਾਂ ਹੋਰ ਟੁੱਟ ਜੂ ਜੇ ਨਾ ਗੰਢਾਈ। ਆਪ ਤੁਸੀਂ ਰੋਜ਼ ਹੋਰ ਟੁੱਟੀ ਜਾਂਦੇ, ਉਹਦਾ ਫਿਕਰ ਨਹੀਂ। ਲਾਪਰਵਾਹੀ ਲੋਕਾਂ ਦੀ ਕੀ ਹੈ, ਲੋਕ ਗਠਾਵੇ ਪੰਨੀ, ਲੋਕ ਮੇਰੇ ਜੁੱਤੀ। ਹਾਂ,
ਰਹਾਉ। ਆਰ ਨਹੀਂ ਜਹ ਤੋਪੋ,
ਇੱਕ ਹੋਰ ਵੀ ਗੱਲ ਹੈ, ਉਹ ਜੇ ਤੁਸੀਂ ਆਤਮਾ ਪਰਾਤਮਾ ਦਾ ਗੰਢ ਲਾਉਣਾ ਮੇਰੇ ਤੇ, ਉਹਦੇ ਨਾਲ ਆਰ ਵੀ ਨਹੀਂ ਮੈਂ ਮਾਰਨੀ, ਇੱਥੇ ਤਾਂ ਆਰ ਜੁੱਤੀ ਤੇ ਲੱਗਦੀ ਹੈ, ਕੋਈ ਤਕਲੀਫ ਨਹੀਂ ਹੋਣੀ। ਉਥੇ ਆਰ ਊਰ ਦੀ ਲੋੜ ਨਹੀਂ ਹੈ, ਕਿਤੇ ਕਹੋ ਵੀ ਉੱਥੇ ਵੀ ਆਰ ਚੁਭਾਊਗਾ, ਇਹ ਸੂਈ ਚੁਭੋ ਕੇ ਦੇਖੂਗਾ, ਉੱਥੇ ਤਾਂ ਆਰ ਨਹੀਂ ਚੱਲਦੀ, ਉੱਥੇ ਐਸੀ ਆਰ ਹੈ ਹੀ ਨਹੀਂ ਜਿਹਦੇ ਨਾਲ ਤੋਪਾ ਭਰਿਆ ਜਾਂਦਾ ਉੱਥੇ। ਉਹ ਤਾਂ ਉਪਦੇਸ਼ ਹੈ ਉੱਥੇ ਤਾਂ
ਨਹੀਂ ਰਾਂਬੀ ਥਾਉ ਰੋਪੋ।
ਨਾ ਕੋਈ ਰੱਬੀ ਹੈ ਉੱਥੇ ਚਲਦੀ ਵੀ ਰੱਬੀ, ਤੁਹਾਨੂੰ ਛੱਲਣਾ ਪਊਗਾ ਥੋ ਰੋਪਣ ਨੂੰ, ਥੋ ਟਾਕੀ ਲਾਉਣ ਨੂੰ, ਰੋਪਣ ਦਾ ਟਾਕੀ ਲਾਉਣੀ ਹੈ ਜੇ ਰੱਬੀ ਨਾਲ ਲੱਗਦੀ ਹੈ ਨਾ ਟਾਕੀ, ਨਾ ਰੱਬੀ ਚੱਲਣੀ ਹੈ ਉੱਥੇ ਵੀ ਤੁਹਾਨੂੰ ਤਕਲੀਫ ਹੋਊਗੀ, ਨਾ ਆਰ ਖੁੱਭਣੀ ਹੈ ਕਿਤੇ।
ਉੱਥੇ ਰੰਬੀ ਆਰ ਦਾ ਕੋਈ ਕੰਮ ਨਹੀਂ ਹੈਗਾ, ਫਿਰ ਵੀ ਨਹੀਂ ਗਠਾਉਂਦੇ।
ਲੋਕ ਗੰਠ ਗੰਠ ਖਰਾ ਬਿਗੂਚਾ।
ਆ ਲੋਕ ਵੀ ਗਠਦੇ ਨੇ, ਬੜੇ ਗੁਰੂ ਬਣੇ ਫਿਰਦੇ ਨੇ। ਇਹ ਕੀ ਕਰਦੇ ਨੇ? ਇਹ ਆਪਣੇ ਨਾਲ ਗੱਠਦੇ ਨੇ, ਪਰਮੇਸ਼ਰ ਨਾਲ ਨਹੀਂ ਗੱਠਦੇ। ਆਪਣੇ ਚੇਲੇ ਆਪਣੇ ਆਪਣੇ। ਅੱਜ ਵੀ ਸਾਡੇ ਕੀ ਕਰਦੇ ਨੇ ਸੰਤ? ਗੁਰੂ ਨਾਲ ਜੋੜਦਾ, ਗੁਰੂ ਨਾਲ ਤੁਸੀਂ ਨਹੀਂ ਜੁੜੇ ਹੋਏ, ਤੁਸੀਂ ਕਿਵੇਂ ਜੋੜ ਦੋਗੇ? ਗੁਰੂ ਵਾਲੇ ਬਣਾਦੇ, ਤੁਸੀਂ ਗੁਰੂ ਵਾਲੇ ਆਪੇ ਨਹੀਂ ਹੋ, ਇਹਨਾਂ ਨੂੰ ਕਿਵੇਂ ਬਣਾ ਦੋਗੇ? ਉਹ ਜਿਹੜੀ ਤਾਰ ਨਹੀਂ ਜੁੜੀ ਹੋਈ ਜਿੱਥੇ ਬਿਜਲੀ ਆਉਂਦੀ ਹੈ, ਬਿਜਲੀ ਕਰ ਲਓ, ਉਹ ਦੂਏ ਨੂੰ ਬਿਜਲੀ ਲਾਈਟ ਕਿੱਥੋਂ ਦੇ ਦੂ? ਤੁਹਾਡੀ ਆਪਣੀ ਤਾਰ ਤਾਂ ਜੁੜੀ ਨਹੀਂ ਹੋਈ ਗੁਰੂ ਨੂੰ, ਤੁਸੀਂ ਦੂਏ ਨੂੰ ਗੁਰੂ ਨਾਲ ਜੋੜ ਰਹੇ ਹੋ, ਕਿਉਂ ਝੂਠ ਬੋਲਦੇ ਹੋ? ਆਹੀ ਕੁਛ ਸੀ।
ਲੋਕ ਗੰਠ ਗੰਠ ਖਰਾ ਬਗੂਚਾ।
ਜਿਵੇਂ ਇਹ ਇਕੱਠ ਰਹੇ ਨੇ ਸਾਰੇ ਅੰਮ੍ਰਿਤ ਛਕਾ ਛਕਾ ਕੇ, ਇਸ ਤਰੀਕੇ ਨਾਲ ਹਿੰਦੂ ਕਰ ਰਹੇ ਸੀ, ਐਸੇ ਤਰੀਕੇ ਨਾਲ ਜਦ ਹੋ ਰਿਹਾ ਤੇ ਉਹੀ ਹੁਣ ਹੋ ਰਿਹਾ। ਔਰ ਮਰਨ ਵੇਲੇ ਸਾਰੇ ਬਗੋਚਾ, ਨਾਮ ਕਿਸੇ ਕੋਲ ਵੀ ਨਹੀਂ, ਨਾਮ ਕਿਸੇ ਨੂੰ ਮਿਲਿਆ, ਨਾਮ ਕਿਸੇ ਕੋ ਹੈ, ਸੰਤ ਕੋ, ਕਿਸੇ ਸ਼੍ਰੋਮਣੀ ਕਮੇਟੀ ਵਾਲੇ ਕੋ ਹੈ? ਇੱਕ ਆਦਮੀ ਦੱਸੋ ਨਾਮ ਕੀ ਹੁੰਦਾ। ਨਾਮ ਦਾ ਤੁਹਾਨੂੰ ਗਿਆਨ ਨਹੀਂ ਹੈ, ਜੋ ਪ੍ਰਾਪਤੀ ਦਾ ਅਲੱਗ ਗੱਲ ਹੈ, ਨਾਮ ਦਾ ਹੀ ਨਹੀਂ ਪਤਾ ਨਾਮ ਹੁੰਦਾ ਕੀ ਹੈ, ਜਪ ਦਾ ਹੀ ਨਹੀਂ ਪਤਾ ਜਪ ਹੁੰਦਾ ਕੀ ਹੈ। ਐਡੇ ਐਡੇ ਕਿਤਾਬਾਂ ਲਿਖ ਕੇ ਤੁਸੀਂ ਦਸ ਗ੍ਰੰਥ ਤੇ ਟਿੱਪਣੀ ਕਰਦੇ, ਕੋਈ ਇਹੀ ਦੱਸ ਦੇ ਨਾਮ ਕੀ ਹੈ, ਜਪਣਾ ਕਿਵੇਂ? ਐਨੀ ਗੱਲ ਦਾ ਨਹੀਂ ਜੇ ਕਿਸੇ ਨੂੰ ਪਤਾ ਤੇ ਗਾਹਾਂ ਉਹਨੂੰ ਕੀ ਪਤਾ, ਟਿੱਪਣੀਆਂ ਕਾਹਦੀਆਂ ਕਰਦੇ ਨੇ ਉਹ?
ਹਉ ਹਰ ਬਿਨ ਗਾਂਠੇ ਜਾਏ ਪਹੁੰਚਾ। ਹਉ ਬਿਨ ਗਾਂਠੇ ਜਾਏ ਪਹੁੰਚਾ।
ਗੱਠ ਗੱਠ ਕੇ ਲੋਕਾਂ ਨੂੰ ਗੁਰੂ ਬਣਾ ਬਣਾ ਕੇ ਆਖਰ ਭਵ ਸਾਗਰ 'ਚ ਡੁੱਬੀ ਜਾਂਦੇ ਨੇ। ਬਗੂਚਾ।
ਹਉ ਬਿਨ ਗਾਂਠੇ ਜਾਏ ਪਹੁੰਚਾ।
ਪਰਮੇਸ਼ਰ ਛੁਟਕਾਰਾ ਕਿਸੇ ਦਾ ਵੀ ਨਹੀਂ ਹੋਇਆ, ਮਰਨ ਵੇਲੇ ਬਗੋਚਾ ਹੀ ਆਇਆ, ਇੱਥੇ ਹੀ ਰਹਿ ਗਏ ਡੁੱਬ ਗਏ। ਤੇ ਫਿਰ ਗੱਠੀ ਕਿਹਦੇ ਨਾਲ ਸੀ? ਗੱਠੀ ਕਿਹਦੇ ਨਾਲ ਸੀ? ਡੁੱਬ ਕਾਹਦੇ ਗਏ? ਜੇ ਰਾਮ ਨਾਲ ਗੱਠੀ ਸੀ, ਰਾਮ ਤਾਂ ਡੁੱਬਿਆ ਹੋਇਆ ਨਹੀਂ। ਜੇ ਗੁਰੂ ਨਾਲ ਗੱਠੀ ਸੀ, ਗੁਰੂ ਤਾਂ ਡੁੱਬਿਆ ਹੋਇਆ ਨਹੀਂ। ਗੱਠੀ ਕਿਹਦੇ ਨਾਲ ਜੋੜੀ, ਕਿਹਦੇ ਨਾਲ ਤੁਸੀਂ? ਮਾਇਆ ਨਾਲ ਜੋੜੀ ਹੈ। ਮਾਇਆ ਨਾਲ ਜੁੜੇ ਹੋਏ, ਮਾਇਆ ਨਾਲ ਜੋੜਿਆ, ਮਾਇਆ 'ਚ ਰਹਿ ਜਾਣਗੇ। ਹਾਂ, ਬਿਨ ਗਾਠੇ ਜਾਏ ਪਹੁੰਚਾ।
ਪਹੁੰਚਾ।
ਮੈਂ ਕਿਸੇ ਨਾਲ ਨਹੀਂ ਗੱਠੀ ਇੱਥੇ,
ਹਾਂ,
ਮੈਂ ਕਿਸੇ ਨਾਲ ਨਹੀਂ ਗੱਠੀ। ਇਹਦਾ ਮਤਲਬ ਹੈ ਗੁਰਮਤਿ 'ਚ ਗੁਰੂ ਨਹੀਂ ਹੁੰਦਾ ਕੋਈ, ਆਪਣੇ ਆਪ ਨਾਲ ਗੱਠੀ ਹੈ, ਕਿਸੇ ਨਾਲ ਨਹੀਂ ਗੱਠੀ।
ਹਉ ਬਿਨ ਗਾਂਠੇ।
ਲੋਕ ਗੱਠ ਗਾਠ, ਲੋਕ ਇੱਕ ਦੂਏ ਨਾਲ ਗੱਠਦੇ ਨੇ। ਗੁਰਮਤਿ 'ਚ ਇੱਕ ਦੂਏ ਨਾਲ ਕਿਸੇ ਨਾਲ ਨਹੀਂ ਗੱਠੀ ਜਾਂਦੀ, ਆਪਣੇ ਆਪ ਨਾਲ ਗੱਠੀ ਜਾਂਦੀ ਹੈ। ਇੱਥੇ ਗੁਰੂ ਨਹੀਂ ਹੁੰਦਾ। ਨਾਨਕ ਨਾਲ ਲਹਿਣੇ ਨਹੀਂ ਗੱਠੀ, ਲਹਿਣੇ ਨੇ ਨਾਨਕ ਨਾਲ ਨਹੀਂ ਗੱਠੀ, ਦੋ ਇੰਡੀਪੈਂਡੈਂਟ।
ਰਾਮ ਨਾਲ ਗਠੀ ਹੈ।
ਰਾਮ ਨਾਲ ਗੱਠੀ ਹੈ ਸਭ, ਆਪਣੇ ਮੂਲ ਨਾਲ ਗੱਠਣੀ ਹੈ, ਇੱਕ ਦੂਜੇ ਨਾਲ ਨਹੀਂ ਗੱਠਣੀ ਬਿਲਕੁਲ ਵੀ। ਬਹੁਤ ਬੜਾ ਪੁਆਇੰਟ ਹੈ ਇਹ।
ਹਉ ਬਿਨ ਗਾਂਠੇ ਜਾਏ ਖਰਾ ਬਿਗੂਚਾ।
ਲੋਕ ਗੱਠ ਗੱਠ ਆਪਸ ਵਿੱਚ ਹੀ ਗੱਠਦੇ ਨੇ, ਉਹਦਾ ਧੜੇ ਬੰਦੀ ਹੈ, ਉਹਦਾ ਧੜੇ ਬਣ ਜਾਣਗੇ, ਤੁਹਾਨੂੰ ਨਹੀਂ ਰਹਿਣਾ।
ਬੋਚਾ ਪਿਆ ਉਹਨਾਂ ਨੂੰ।
ਧਰਮ ਆਪਣੇ ਆਪ ਨਾਲ ਗੱਠਣੀ ਹੈ, ਇਹ ਧੜਾ ਹੋ ਗਿਆ ਤਾਂ ਗੱਠ ਗੱਠ ਜਿਹਨਾਂ ਨੇ ਗੱਠੀ ਆਪਸ ਵਿੱਚ ਹੀ ਉਹ ਬੁਗਚਾ, ਉਹ ਨਹੀਂ ਕਹਾ ਜਾ ਸਕਦੇ। ਉਹ ਤਾਂ ਸਾਧੂ ਕੋ ਮਿਲਣੇ ਜਾਈਏ, ਸੰਗ ਨ ਲੀਜੇ ਕੋਏ ਹੈ ਇੱਥੇ ਤਾਂ। ਤੇ ਇਹਦਾ ਧੜਾ ਫਿਰ ਸਾਰਿਆ ਜਾਊ ਜਾਂ ਸਾਰਿਆਂ ਨੂੰ ਇਕੱਠੀ ਹੋਈ ਹੈ, ਇਕੱਲੇ ਨੂੰ ਤਾਂ ਜਾਣਾ ਨਹੀਂ। ਇਹ ਗੱਲ ਬਹੁਤ ਪਤੇ ਦੀ ਕਹੀ ਹੋਈ ਹੈ ਇੱਥੇ।
ਹਾਂ, ਹਉ ਬਿਨ ਗਾਂਠੇ ਜਾਏ ਪਹੁੰਚਾ।
ਮੈਂ ਨਹੀਂ ਇਕੱਠੀ ਕਿਸੇ ਨਾਲ ਬਾਹਰ। ਕਬੀਰ ਦੀ ਗੱਲ ਸੁਣੀ ਹੈ, ਸਮਝ ਲਈ, ਆਪਣੇ ਆਪ ਨਾਲ ਗੱਠ ਲਈ, ਆਪਣੇ ਨਾਲ ਗੱਠਣ ਨੂੰ ਗਿਆ ਨਾ। ਗਿਆਨ ਕਾ ਬੰਦਾ ਮੰਨ ਰਹੀ ਹੈ ਨਾ, ਫਿਰ ਗਿਆਨ ਕਾ ਬੰਦਾ ਬਣੇ ਆਪਣੇ ਹੀ ਰੋਕਣਾ ਸੀ। ਗੱਠਣੀ ਕਿਹਦੇ ਨਾਲ ਸੀ? ਗੱਠਣੀ ਦੀ ਆਤਮਾ ਪਰਮਾਤਮਾ ਇੱਕ ਕਰਨਾ ਸੀ, ਕਿਸੇ ਨੂੰ ਤਾਂ ਗੱਠੀ ਨਹੀਂ, ਇੱਕੇ ਹੋਇਆ ਆਪੇ, ਪਹਿਲਾਂ ਵੀ ਇੱਕੇ ਸੀ। ਹਾਂਜੀ,
Ravidass ਜਪੈ ਰਾਮ ਨਾਮਾ।
Ravidass ਰਾਮ ਨਾਮ ਜਪ ਰਿਹਾ, ਐ ਜਪੀਦਾ ਰਾਮ ਨਾਮ। ਰਾਮ ਨਾਮ ਨੂੰ ਜਾਣਿਆ Ravidass ਨੇ, ਰਾਮ
Ravidass ਜਪੈ ਰਾਮ ਨਾਮਾ।
ਨਾਮ ਨਾ ਜਾਣਿਆ ਰਾਮ ਕਾ। ਇਹ ਤਾਂ ਸਾਬਤ ਹੋ ਗਿਆ ਕਿ ਜਪਣਾ ਜਾਣਨਾ ਹੀ ਜਪਣਾ। ਰਾਮ ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੇ ਪਛਤਾਏ ਰੇ। ਰਾਮ ਨਾਮ ਦਾ ਰਾਮ ਦਾ ਨਾਮ ਜਪ ਰਿਹਾ Ravidass, ਇਹਨਾਂ ਜਾਣ ਕੇ ਜਾਣ ਰਿਹਾ, ਜਪ ਰਿਹਾ। ਜੇ ਇੱਕ ਹੋਰ ਆਊਗਾ ਸ਼ਬਦ, ਜੇ ਜਿਹੜਾ ਜਾਣ ਭਜਿਓ ਪੁਰਖੋਤਮ, ਜੇ ਜਨ ਜਾਣ ਭਜਿਓ ਭਜੇ ਪੁਰਖੋਤਮ, ਤਿਸ ਕਾ ਕਛੂ ਨ ਨਾਸਾ। ਜਿਹਨੇ ਪੁਰਖੋਤਮ ਨੂੰ, ਉੱਤਮ ਪੁਰਖ ਨੂੰ ਜਾਣ ਕੇ ਜਿਹੜਾ ਉਹਦੇ ਨਾਲ ਜੁੜਿਆ, ਪਹਿਲਾਂ ਜਾਣਿਆ ਜੁੜਿਆ ਫੇਰ ਹੈ। ਜੋ ਜਨ ਜਾਣ ਭਜੈ ਪੁਰਖੋਤਮ, ਜਾਣ ਕੇ ਪਹਿਲਾਂ ਜਾਣ ਲਵੇ ਫੇਰ ਉਹਦੇ ਨਾਲ ਜੁੜੇ। ਪਹਿਲਾਂ ਰਾਮ ਨਾਮ ਨੂੰ ਜਾਣ ਲਵੇ ਫਿਰ ਜਪੇ, ਜਾਣਨਾ ਹੀ ਜਪਣਾ, ਫਿਰ ਉਹਦੇ ਨਾਲ ਜੁੜੇ। ਭਜੇ ਦਾ ਜੁੜਨਾ ਹੁੰਦਾ, ਨਾਮ ਨਾਲ ਜੁੜਨਾ ਸੀ, ਨਾਮ ਚ ਇੱਕ ਮਿਕ ਹੋਣਾ। ਭਜੈ ਪੁਰਖੋਤਮ ਤਿਸ ਕਾ ਕਛੂ ਨਾ ਉਹਦਾ ਕੁਝ ਵੀ ਨਾਸ ਨਹੀਂ ਹੁੰਦਾ।
ਨਸਾ।
ਬਹੁਤ ਇੰਪੋਰਟੈਂਟ ਹੈ ਇਹਦਾ, ਸਾਰੀ ਗੱਲ ਪਲਟ ਕੇ ਰੱਖ ਦਿੱਤੀ। ਕਿੱਥੇ Ravidass ਬੋਲਦਾ, ਸਾਰੇ ਭਗਤ ਉੱਥੇ ਬੋਲਦੇ ਨੇ। ਇਹਨਾਂ ਨੂੰ ਕੌਣ ਅੱਡੋ ਅੱਡ ਕਰ ਦੂਗਾ? ਇੱਕ ਗੱਲ ਹੈ ਇਹਨਾਂ ਦੀ, ਇਹਨਾਂ ਨੂੰ ਅੱਡੋ ਅੱਡ ਕਰ ਦੂ ਕੋਈ ਭਗਤਾਂ ਨੂੰ? ਉਹ ਗੁਰੂ ਨੇ ਤਾਂ ਇੱਕ ਕੀਤੇ ਤੇ ਜਿਹੜੇ ਅੱਡ ਕਰਦੇ ਨੇ ਉਹਦਾ ਚਮਾਰ ਸਮਾਂ ਕਹਿੰਦੇ ਨੇ ਵੀ ਚਮਾਰ ਅੱਡ ਰਹਿਣ।
ਤਾਂ ਤੁਹਾਨੂੰ ਚਮਾਰ ਕਰਦੇ ਨੇ ਵੀ ਇਹ ਚਮਾਰ ਨੇ ਜੀ, ਚਮਾਰਾਂ ਦਾ ਧਰਮ। ਇਹ ਸ਼ਰਾਰਤ ਹੈ ਹਿੰਦੂਆਂ ਦੀ, ਕਾਸ਼ੀ ਚੋਂ ਪੈਦਾ ਹੋਈ ਹੈ। ਉਹ ਤੁਹਾਨੂੰ ਇੱਕ ਕਰਦੇ ਨੇ, ਤੁਸੀਂ ਅੱਡ ਹੁੰਦੇ ਹੋ। ਪਾਗਲ ਨਹੀਂ ਤਾਂ ਹੋਰ ਕੀ ਹੋ ਤੁਸੀਂ? ਗੁਰਮਤਿ ਦਾ ਪ੍ਰਚਾਰ ਕਰੋ ਸਾਰੀ ਦਈ ਸਹੀ ਇਕੱਠੇ ਹੋ ਕੇ। ਇਹ ਜਿਹੜੇ ਅੱਡ ਹੋਣੇ ਵਾਲੇ ਨੇ, ਚਾਹੇ ਉਹ ਜੱਟ ਨੇ, ਚਾਹੇ ਗੱਡੇ ਹੀ ਨੇ, ਬੜੇ ਨੇ, ਆਪੇ ਨਿਕਲ ਜਾਣਗੇ ਬਾਹਰ। ਸੰਗਤ ਆਪੇ, ਸੰਗਤ ਨੂੰ ਇੱਕ ਕਰੋ ਤੁਸੀਂ। ਓਏ ਉਹੀ ਗੱਲ ਉਹ ਕਹਿ ਰਿਹਾ, ਉਹੀ ਦੂਆ ਕਹਿ ਰਿਹਾ, ਉਹੀ ਤੀਆ, ਉਹੀ ਚੌਥਾ। ਉਹ ਕਹਿੰਦੇ ਨੇ ਜਾਤ ਪਾਤ ਹੁੰਦੀ ਨਹੀਂ, ਤੁਸੀਂ ਜਾਤ ਪਾਤ ਸਭਾ ਬਣਾਉਂਦੇ ਹੋ ਅੱਡ ਕਰਕੇ। ਆ ਸਾਡਾ ਧਰਮ ਹੈ ਜੀ। ਕੀ ਜਿਹੜਾ ਕਬੀਰ ਵਾਲਾ ਧਰਮ ਹੈ ਉਹ ਨਹੀਂ ਤੁਹਾਡਾ? ਕੀ ਨਾਨਕ ਵਾਲਾ ਨਹੀਂ ਤੁਹਾਡਾ? ਉਹ ਤਾਂ ਅੱਡ ਹੈ ਨਹੀਂ ਇੱਕ ਦੂਏ ਨੂੰ, ਤੁਸੀਂ ਅੱਡ ਕਰਦੇ ਹੋ। ਤੁਸੀਂ ਫਿਰ ਕੌਣ ਹੋਏ ਅੱਡ ਕਰਨ ਵਾਲੇ? ਅੱਡ ਕਰਨ ਵਾਲਿਆਂ ਦੀ ਸੋਚ ਕੀ ਹੈ? ਵਿਤਕਰਾ ਕਿਵੇਂ? ਉਹ ਵੀ ਪਰਮੇਸ਼ਰ ਦੀ ਗੱਲ ਕਹਿ ਰਹੇ, ਉਹ ਵੀ ਪਰਮੇਸ਼ਰ ਦੀ ਗੱਲ ਕਹਿ ਰਹੇ। ਪਰਮੇਸ਼ਰ ਇਕੱਠਾ ਕਰ ਰਿਹਾ ਚਾਰ ਵਰਣਾਂ ਨੂੰ, ਤੁਸੀਂ ਚਾਰ ਵਰਣਾਂ ਨੂੰ ਫਿਰ ਪਾੜ ਰਹੇ ਹੋ। ਸ਼ਰਾਰਤ ਕਿਹਦੀ ਹੈ? ਬਹੁਤ ਤਕੜੇ ਪੈਸੇ ਦਿੱਤੇ ਹੋਣੇ ਨੇ ਇਹਨੂੰ, ਪੂਰਾ ਗੱਫਾ ਦਿੱਤਾ ਹੋਊਗਾ ਉਹਨਾਂ ਨੇ ਵੀ ਫੇਰ ਵਰਨ ਚਾਰੇ ਬਣਾ ਦੇ ਤੂੰ ਅੱਡ।
ਕਾਂਸ਼ੀ ਤੋਂ ਤਾਰੇ ਲਈ
ਕਾਸ਼ੀ ਤੋਂ ਚੱਲੀ ਹੋਈ ਹੈ ਗੱਲ। ਕਾਸ਼ੀ ਵਾਲੇ ਤਾਂ ਚਾਹੁੰਦੇ ਨੇ ਵੀ ਚਾਰ ਵਰਨ ਰਹਿਣ ਇਹ ਬਣੇ, ਤੁਸੀਂ ਉਹਨਾਂ ਦੀ ਬਗਲ ਲੱਗਦੇ ਹੋ, ਤੁਸੀਂ ਪਾਗਲ ਨਹੀਂ ਤਾਂ ਹੋਰ ਕੀ ਹੋ? ਇਹ ਹੋਣਾ ਨਹੀਂ ਹੈਗਾ, ਪਬਲਿਕ ਨੇ ਨਹੀਂ ਜਾਣਾ ਨਾਲ। ਪਬਲਿਕ ਨੂੰ ਹੁਣ ਪਤਾ ਹੀ ਨਹੀਂ ਅਰਥ ਦਾ ਕੀ ਹੈ। ballan ਵਾਲਾ ਦੱਸਿਆ ਅਰਥ ਕੀ ਨੇ, ਜੇ ਇੱਕ ਵੀ ਆਉਂਦਾ ਹੋਵੇ। ਨਿਰੇ ਉਖੜ ਨੇ ਸਾਰੇ। ਉਹਦਾ ਆਪਣੀ ਦਾ ਸਰਕਾਰੀ ਦਰਬਾਰੇ ਉਹਦੀ ਪੁੱਛ ਹੈ ਨਹੀਂ, ਆਪਣੀ ਪੁੱਛ ਬਣਾਉਂਦਾ ਵੀ ਇਹਨਾਂ ਦੀ ਹੈਗੀ ਹੈ ਪੁੱਛ, ਆ ਜਿਹੜੇ ਨੇ ਅਕਾਲੀ, ਸਾਡੀ ਹੈ ਨਹੀਂ। ਬਸ ਇਹ ਸਰਕਾਰੀ ਦਰਬਾਰੇ ਦੀਆਂ ਗੱਲਾਂ ਨੇ, ਇਹਨਾਂ ਦੀਆਂ ਪੁੱਛ ਬਣਾਉਣ ਦੀ, ਹੋਰ ਗੱਲ ਕੁਛ ਨਹੀਂ ਹੈ। ਤੇ ਤੁਸੀਂ ਉਹ ਤਹਿਸ ਨਹਿਸ ਕਰਨੀ ਸੀ ਜਿਹੜੀ ਗੱਲ ਚਾਰੇ ਵਰਣਾਂ ਦੀ, ਤੁਸੀਂ ਉਹਨੂੰ ਫੇਰ ਜਿਉਂਦੀ ਕਰ ਰਹੇ ਹੋ। ਉਹ ਤੁਸੀਂ ਤਾਂ ਨਾ ਕਰੋ ਜਿਉਂਦੀ, ਦੂਏ ਦਾ ਕਹਿਣਾ ਜੋ ਉੱਚੀਆਂ ਜਾਤਾਂ ਵਾਲੇ ਵੀ ਅਸੀਂ ਇਹਨੂੰ ਅੱਡ ਕਰਨ, ਤੁਸੀਂ ਆਪੇ ਕਹਿ ਰਹੇ ਹੋ ਅਸੀਂ ਵਾਟਾ ਆਪਣਾ ਅੱਡ ਕਰਨ। ਮੂਰਖ ਨਹੀਂ ਤਾਂ ਹੋਰ ਕੀ ਹੋ? ਇਹ ਤਾਂ ਫਿਰ ਅੱਡ ਆਪੇ ਹੋ ਗਏ ਤੁਸੀਂ। ਇਹ ਜੇ ravidassia ਦਾ ਧਰਮ ਲੈ ਲਓ, ਪਾਗਲ ਨਹੀਂ ਹੋਰ ਕੀ ਹੋ? ਧਰਮ ਅੱਡ ਅੱਡ ਹੁੰਦੇ ਨੇ, ਧਰਮ ਸਾਰਾ ਇੱਕ ਹੈ, ਧਰਮ ਦੋ ਹੁੰਦੇ ਹੀ ਨਹੀਂ। ਇਹ Ravidass ਦੀ ਵਿਚਾਰਧਾਰਾ ਤੇ ਉਲਟ ਗੱਲ ਹੈ, Ravidass ਤੇ ਹੀ ਉਲਟ ਗੱਲ ਹੈ। ਜੋ Ravidass ਕਹਿ ਰਿਹਾ ਉਹ ਤੇ ਉਲਟ ਹੈ ਗੱਲ ਹੈ। ਜੇ ਤੁਸੀਂ ਇਹ ਕਹਿੰਦੇ ਹੋ ਇਹ ਉਲਟ ਤੇ ਉਲਟ ਹੈ। ਗੁਰੂ ਨਾਨਕ ਦੇ ਵੀ ਉਲਟ ਹੈ, ਕਬੀਰ ਦੇ ਵੀ ਉਲਟ ਹੈ। ਭਗਤਾਂ ਨੂੰ ਜਿਹੜਾ ਪਾੜੂਗਾ ਉਹ ਅਪਰਾਧੀ ਹੈ। ਜਿਹੜਾ ਇਹ ਇੱਕ ਵਿਚਾਰਧਾਰਾ ਹੈ ਸਾਰਿਆਂ ਦੀ, ਭਗਤਾਂ ਦੀ। ਭਗਤ ਇੱਕ ਨੇ, ਭਗਤਾਂ ਤੇ ਸਹਿਸਾਰੀਆਂ ਜੋੜ ਕਦੇ ਨਾ ਆਇਆ।
ਆਇਆ।
ਭਗਤ ਇੱਕ ਨੇ, ਇੱਕੋ ਵਾਲਾ ਦੇ ਮਣਕੇ ਨੇ ਸਾਰੇ। ਜਿਹੜਾ ਇਹਨਾਂ ਨੂੰ ਅੱਡ ਅੱਡ ਕਰਦਾ ਉਹ ਸੰਸਾਰੀ ਆਦਮੀ ਹੈ।
ਇਹਨਾਂ ਨੂੰ ਅੱਡ ਕੌਣ ਕਰ ਦੂਗਾ? ਫੇਰ ਵੀ ਉਹ ਕਰ ਲੈਣ ਅੱਡ। ਗੁਰੂ ਗ੍ਰੰਥ ਸਾਹਿਬ ਦਾ ਬਾਣੀ ਕੋਈ ਕੱਢ ਨਹੀਂ ਸਕਦਾ। ਅਸੀਂ ਤਾਂ ਪ੍ਰਚਾਰ ਕਰਨਾ ਹੀ ਕਰਨਾ। ਤੁਸੀਂ ਕੱਲ ਨੂੰ ਪ੍ਰਚਾਰ ਕਰਿਓ, ਪਤਾ ਲੱਗ ਜੂਗਾ ਤੁਸੀਂ ਪ੍ਰਚਾਰ ਕੀ ਕਰਦੇ ਹੋ, ਅਸੀਂ ਕੀ ਕਰਦੇ ਹੋ। ਫਿਰ ਛਿੱਤਰ ਖਾ ਕੇ ਫਿਰ ਇੱਥੇ ਆਉਗੇ। ਕਰਕੇ ਦੇਖ ਲਓ, ਆਹ ਪ੍ਰਚਾਰ ਕਰਨਾ ਪਊਗਾ, ਇਹੀ ਕਰਨਾ ਪਊਗਾ। ਇਹਨੂੰ ਸਾਬਤ ਕਰੋ ਇਹ ਪ੍ਰਚਾਰ ਹੈ ਨਹੀਂ। ਜੋ ਵਿਚਾਰਧਾਰਾ ਰੜਕ ਕੇ ਆਈ ਹੈ ਸਾਹਮਣੇ, Ravidass ਕੀ ਕਹਿ ਰਿਹਾ? ਜੇ ਇਹ ਕਹਿ ਰਿਹਾ ਫਿਰ ਤਾਂ ਤੁਹਾਨੂੰ ਕਿਸੇ ਨੇ ਅੱਡ ਹੋਣ ਦੇਣਾ ਹੀ ਨਹੀਂ। ਛਿੱਤਰ ਪੈ ਜਾਣੇ ਨੇ ਜਿਹੜੇ ਤੁਹਾਡੇ ਬਗਲ ਨੇ, ਉਹਨਾਂ ਨੇ ਵੀ ਛਿੱਤਰ ਮਾਰਨੇ ਨੇ, ਭੁਲੇਖਾ ਨਿਕਲ ਜੂਗਾ। ਜੇ ਹੋਰ ਕਰੋਗੇ ਤਾਂ ਅਰਥ ਬਣਨੇ ਨਹੀਂ। ਅਰਥ ਕਿੱਥੋਂ ਲੈ ਕੇ ਆਓਗੇ? ਦੁਨੀਆ ਨੂੰ ਸੈਟੀਸਫਾਈ ਕਿਵੇਂ ਕਰੋਗੇ? ਹਾਂ, ਇਹ ਗੱਲ ਅਲੱਗ ਹੈ ਵੀ ਉਹ ਵੀ ਪਾਗਲ ਨੇ, ਅਕਾਲੀ ਵੀ ਸਾਰੇ ਪਾਗਲ ਨੇ। ਪਾਗਲ ਨਹੀਂ, ਹੰਕਾਰੀ ਨੇ, ਮਾਇਆਧਾਰੀ ਨੇ। ਉਹਨਾਂ ਦਾ ਜ਼ਿਆਦਾ ਕਸੂਰ ਹੈ, ਤੁਹਾਡਾ ਘੱਟ ਹੈ। ਕਸੂਰ ਤਾਂ ਹੁਣ ਤੁਹਾਡਾ ਵੀ ਓਨਾ ਹੀ ਹੋ ਗਿਆ।
Ravidass ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ।
Ravidass ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਹੀਂ ਕੰਮ। Ravidass ਸਿਰਫ ਨਾ ਰਾਮ ਨਾਮ ਜਪਦਾ। ਰਾਮ ਨਾਮ ਤੇ ਸਿਰਫ ਪੰਡਤ ਦਾ ਅਧਿਕਾਰ ਸੀ, ਅਧਿਕਾਰ ਤੋੜਿਆ ਪੰਡਤ ਦਾ। ਜੇ ਅੱਡ ਹੋ ਗਏ, ਰਾਮ ਨਾਮ ਦਾ ਅਧਿਕਾਰ ਹੀ ਨਹੀਂ ਰਹਿਣਾ ਤੁਹਾਡਾ। ਫਿਰ ਉਹ ਤਾਂ ਪੰਡਤ ਦਾ ਖੋਹਿਆ ਅਧਿਕਾਰ। ਭਗਤਾਂ ਦੀ ਜਿਹੜੀ ਮੋਹਰ ਲਾਈ ਹੈ ਗੁਰੂਆਂ ਨੇ ਲਾਈ ਹੈ ਗ੍ਰੰਥ ਸਾਹਿਬ ਦੇ ਵਿੱਚ ਭਗਤ ਨੇ, ਗੁਰੂਆਂ ਨੇ ਆਪਣੇ ਤੇ ਮੋਹਰ ਲਵਾਈ ਹੈ ਉਹਨਾਂ ਪੱਟਾਂ ਤੋਂ ਵੀ ਅਸੀਂ ਭਗਤ, ਆਪਣੇ ਆਪ ਨੂੰ ਭਗਤ ਵੀ ਨਹੀਂ ਮੰਨਿਆ, ਮਹੱਲਾ ਮੰਨਿਆ। ਇਹਨਾਂ ਨੂੰ ਕੀ ਪਤਾ ਮੂਰਖਾਂ ਨੂੰ। ਪੱਟਾਂ ਨੇ ਕਿਹਾ ਗੁਰੂ ਨਾਨਕ ਨੂੰ, ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ ਤਨ ਮਨ ਧਨ ਗੋਬਿੰਦ ਦਿਓ। ਸਤਿਗੁਰੂ ਨਾਨਕ ਭਗਤ ਹੈ। ਗੁਰੂ ਗ੍ਰੰਥ ਸਾਹਿਬ 'ਚ ਕਈ ਜਗ੍ਹਾ ਆਇਆ ਹੈ, ਗੁਰੂ ਕਿਤੇ ਵੀ ਨਹੀਂ ਆਇਆ ਹੋਇਆ। ਇਹ ਗੱਲ ਠੀਕ ਹੈ, ਗੁਰੂ ਨਹੀਂ ਆਇਆ ਹੋਇਆ ਕਿਤੇ, ਔਰ ਗੁਰੂ ਨਾਮ ਹੈ। ਜਿਹੜੇ ਲੋਕ ਕਹਿੰਦੇ ਨੇ ਬੜੇ ਸ਼ਰਾਰਤੀ ਨੇ, ਪੰਡਤ ਨੇ ਕਹਾ ਹੈ ਸਭ। ਗੁਰੂ ਆਦਮੀ ਹੋ ਹੀ ਨਹੀਂ ਸਕਦਾ, ਗੁਰਬਾਣੀ 'ਚ ਸਾਫ਼ ਹੈ। ਜਿਹੜਾ ਆਦਮੀ ਗੁਰੂ ਕਹਾਉਂਦਾ ਮਨਮੁਖ ਹੈ, ਗੁਰਬਾਣੀ ਸਾਫ਼ ਬੋਲਦੀ ਹੈ ਇਸ ਗੱਲ ਨੂੰ। ਇਹ ਹੁਣ ਤਾਂ ਹੀ ਸ਼ਰਾਰਤ ਸੀ, ਹੁਣ ਤਾਂ ਸ਼ਰਾਰਤ ਅਸੀਂ ਲਾਹ ਕੇ ਪਰੇ ਮਾਰ ਦਈਏ। ਇਹ ਤਾਂ ਸੁਧਾਰ ਹੋ ਰਿਹਾ। ਹਾਂ, ਸੁਧਾਰ ਨਹੀਂ ਸੀ ਕੀਤਾ ਜਿੰਨਾ ਚਿਰ ਲੋਕਾਂ ਨੂੰ ਹਰਖ ਸੀ, ਹੁਣ ਤਾਂ ਸੁਧਾਰ ਹੋ ਗਿਆ, ਹੁਣ ਨਹੀਂ ਕੋਈ ਅੱਡ ਕਰ ਸਕਦਾ।